ਤੁਸੀਂ ਸੁਣਨ ਜਾ ਰਹੇ ਹੋ ਨਾਵਲ ਲੋਟਾ, ਜਿਸ ਦੇ ਲੇਖਕ ਨੇ ਦਰਸ਼ਨ ਸਿੰਘ ਤੇ ਇਸ ਨੂੰ ਆਵਾਜ਼ ਦਿੱਤੀ ਹੈ ਗੁਰਵਿੰਦਰ ਸਿੰਘ ਨੇ।
ਵੀਹ ਸੌ ਇੱਕੀ 'ਚ Jogindder Kaur Agnihotari ਨੇ ਇੱਕ ਬਾਲ ਨਾਵਲ ਸਾਡੇ ਰੂਬਰੂ ਕੀਤਾ ਹੈ, ਜਿਸ ਦਾ ਨਾਮ ਹੈ ਬਹਾਦਰ। ਇਸ ਨਾਵਲ ਨੂੰ ਆਵਾਜ਼ ਦਿੱਤੀ ਹਰਪ੍ਰੀਤ ਕੌਰ ਨੇ। ਗੁਰਦੁਆਰੇ ਦੇ ਭਾਈ ਜੀ ਬੋਲਣ ਤੋਂ ਥੋੜ੍ਹੇ ਚਿਰ ਬਾਅਦ ਹੀ ਭੂਰੀ ਉੱਠ ਖੜ੍ਹੀ। ਉਹਦਾ ਵੀ ਉੱਠਣ ਨੂੰ ਜੀਅ ਨਹੀਂ ਸੀ ਕਰਦਾ। ਠੰਡ ਬਹੁਤ ਸੀ। ਉਹਨੇ ਇੱਕ ਵਾਰ ਬਹਾਦਰ ਵੱਲ ਦੇਖਿਆ ਸੀ, ਜਿਹੜਾ ਅਜੇ ਸੁੱਤਾ ਪਿਆ ਸੀ। ਕਈਆਂ ਦਿਨਾਂ ਤੋਂ ਅਸਮਾਨ ਸਾਫ਼ ਸੀ। ਸੂਰਜ ਛੇਤੀ ਹੀ ਨਿਕਲ ਆਉਂਦਾ ਸੀ। ਦਿਨ ਵੇਲੇ ਹਵਾ ਚੱਲਦੀ ਰਹਿੰਦੀ ਤੇ ਆਥਣ ਵੇਲੇ ਬੰਦ ਹੋ ਜਾਂਦੀ। ਰਾਤ ਨੂੰ ਕੋਰਾ ਡਿੱਗਦਾ ਤੇ ਠੰਡ ਹੋਰ ਵੱਧ ਜਾਂਦੀ। ਕੋਰੇ ਨਾਲ ਹੱਥ ਪੈਰ ਸੁੰਨ ਹੋ ਜਾਂਦੇ ਸੀ। ਨੰਗੇ ਪੈਰਾਂ ਦਾ ਤਾਂ ਹੋਰ ਵੀ ਬੁਰਾ ਹਾਲ ਸੀ। ਉੱਠੇ ਬਗੈਰ ਸਰਦਾ ਨਹੀਂ ਸੀ। ਹੱਥੀਂ ਕੰਮ ਕਰਨ ਵਾਲਿਆਂ ਦਾ ਤਾਂ ਹੋਰ ਵੀ ਬੁਰਾ ਹਾਲ ਸੀ। ਇਹ ਉਹਨਾਂ ਲਈ ਔਖਾ ਸਮਾਂ ਸੀ। ਭੂਰੀ ਨੇ ਉੱਠ ਕੇ ਆਪਣੇ ਘਰ ਵਾਲੇ ਨਾਜਰ ਨੂੰ ਜਗਾਇਆ ਤੇ ਕੁਝ ਚਿਰ ਪਿੱਛੋਂ ਆਪਣੇ ਮੁੰਡੇ ਬਹਾਦਰ ਨੂੰ ਜਗਾਇਆ। ਨਾਜਰ ਜ਼ਿਮੀਂਦਾਰਾਂ ਨਾਲ ਸੀਰੀ ਸੀ। ਉਹ ਉਹਨਾਂ ਦੇ ਘਰੇ ਜਾ ਕੇ ਪਸ਼ੂਆਂ ਨੂੰ ਕੱਖ ਪੱਠਾ ਵੀ ਪਾਉਂਦਾ ਸੀ। ਉਹਨੇ ਰੋਟੀ ਤਾਂ ਜ਼ਿਮੀਂਦਾਰਾਂ ਨਾਲ ਹੀ ਕੀਤੀ ਹੋਈ ਸੀ। ਭੂਰੀ ਵੀ ਉਹਨਾਂ ਦਾ ਗੋਹਾ ਕੂੜਾ ਸੁੱਟਦੀ ਸੀ। ਉਹਦੀ ਵੀ ਸਵੇਰ ਦੀ ਰੋਟੀ ਉਹਨਾਂ ਨਾਲ ਹੀ ਸੀ। ਬਸ ਬਹਾਦਰ ਵਾਸਤੇ ਹੀ ਰੋਟੀ ਪਕਾਉਣੀ ਸੀ। ਉਹਨੇ ਜੰਟੇ ਨਾਲ ਬੱਕਰੀਆਂ ਚਾਰਨ ਜਾਣਾ ਸੀ। ਭੂਰੀ ਨੇ ਚੁੱਲ੍ਹੇ 'ਚ ਅੱਗ ਮਚਾ ਕੇ ਚਾਹ ਦਾ ਪਾਣੀ ਰੱਖ ਦਿੱਤਾ ਸੀ। ਉਹ 'ਚ ਚਾਹ ਪੱਤੀ ਤੇ ਖੰਡ ਪਾ ਕੇ ਆਪ ਆਟਾ ਗੁੰਨ੍ਹਣ ਲੱਗ ਪਈ। ਫਿਰ ਉਹਨੇ ਨਾਜਰ ਨੂੰ ਡੱਬੀ ਬੱਕਰੀ ਦੀ ਧਾਰ ਕੱਢਣ ਲਈ ਕਿਹਾ। ਉਹ ਵੀ ਡੱਬੀ ਬੱਕਰੀ ਦੀ ਧਾਰ ਕੱਢਣ ਚਲਾ ਗਿਆ। ਭੂਰੀ ਨੇ ਬਹਾਦਰ ਲਈ ਛੇ ਰੋਟੀਆਂ ਪਕਾਉਣੀਆਂ ਸੀ, ਚਾਰ ਦੁਪਹਿਰੇ ਖਾਣ ਲਈ ਤੇ ਦੋ ਘਰੋਂ ਤੁਰਨ ਵੇਲੇ ਖਾਣ ਲਈ। ਉਹ ਇੱਧਰੋਂ ਵਿਹਲੀ ਹੋਈ ਹੀ ਸੀ ਕਿ ਨਾਜਰ ਡੱਬੀ ਬੱਕਰੀ ਦੀ ਧਾਰ ਕੱਢ ਲਿਆਇਆ। ਉਹਨੇ ਭੂਰੀ ਨੂੰ ਡੋਲੂ ਫੜਾਉਂਦਿਆਂ ਕਿਹਾ, ਲੈ ਫੜ ਦੁੱਧ, ਥੋੜ੍ਹਾ ਨਾ ਪਾਈਂ, ਚੰਗੀ ਜਿਹੀ ਚਾਹ ਕਰ ਲੈ, ਸਾਰਾ ਤਾਂ ਨਹੀਂ ਪਾਉਣਾ, ਚਾਹ ਵੀ ਵਧੀਆ ਹੀ ਕਰਾਂਗੇ। ਚੱਲ ਚੰਗਾ, ਬਹਾਦਰ ਨੂੰ ਦੇ ਦੀਂ ਤੱਤੀ ਕਰਕੇ ਪੀਣ ਨੂੰ, ਜਵਾਕ ਸਾਰਾ ਦਿਨ ਫਿਟਕ ਫਿਟਕ ਕਰਦਾ ਫਿਰਦਾ। ਤੂੰ ਤਾਂ ਕਹਿਣਾ ਸਾਰਾ ਹੁਣੇ ਮੁਕਾ ਦਿਆਂ, ਹੈਂ? ਕਿਧਰੇ ਨਹੀਂ ਮੁੱਕਦਾ ਭਾਗਵਾਨੇ। ਬਿੰਦ ਝੱਟ ਤੱਕ ਕਾਲੀ ਬੱਕਰੀ ਦੀ ਧਾਰ ਕੱਢ ਲਿਆਵਾਂਗੇ। ਐਂ ਕਿਵੇਂ ਕੰਮ ਚੱਲੂ, ਹੈਂ?
Sample complete. Ready to continue?